ਜੇਕਰ ਬੰਦਾ ਡਿਪਰੈਸ਼ਨ ਚ ਆਉਂਦਾ ਹੈ, ਇਹ ਉਦੋਂ ਆਉਂਦਾ ਜਦੋਂ ਸੰਗਤ ਨਹੀਂ ਕਰਦਾ। ਚੰਗੀ ਸੰਗਤ ਕਰਾਂਗੇ ਨਾ ਤੇ ਚੰਗਾ ਫਲ ਮਿਲੇਗਾ। ਚੰਗੀ ਸੰਗਤ ਕਰਾਂਗੇ, ਸਾਨੂੰ ਐਨਰਜੀ ਆਊ, ਸਾਡੇ ਤੇ ਜਿੱਡਾ ਮਰਜ਼ੀ ਦੁੱਖ ਡਿੱਗ ਪਏ, ਭਾਵੇਂ ਬਿਜ਼ਨਸ ਦੇ ਵਿੱਚ ਵਾਧਾ ਹੋਵੇ, ਭਾਵੇਂ ਲਾਸ ਹੋਵੇ, ਜਦੋਂ ਬੰਦਾ ਅੰਦਰੋਂ ਤਕੜਾ ਹੋਣਾ, ਸਟਰੋਂਗ ਹੋਣਾ ਮਨ ਕਰਕੇ, ਫਿਰ ਪਰਮੇਸ਼ਰ ਉਹਨੂੰ ਸਿਖਾਉਂਦਾ ਵੀ ਭਾਈ ਇਹ ਦੁਨੀਆ ਦੇ ਜਿਹੜੇ ਪਦਾਰਥ ਨੇ, ਇਹ ਦੁਨੀਆ ਦੇ ਜਿਹੜੇ ਬਿਜ਼ਨਸ ਨੇ, ਇਹ ਇੱਕ ਸੁਪਨੇ ਦੀ ਤਰ੍ਹਾਂ ਹੈ। ਆਪਾਂ ਮੁਸਾਫਰ ਆ, ਇਹਨਾਂ ਨੂੰ ਯੂਜ਼ ਕਰ ਰਹੇ ਆ। ਕੋਈ ਗੱਲ ਨਹੀਂ, ਜੇ ਲਾਸ ਹੋ ਗਿਆ ਤਾਂ ਵੀ ਕਰੜਾ, ਮਨ ਤੇ ਕੋਈ ਚਿੰਤਾ ਨਾ ਲਿਆ, ਮਨ ਨੂੰ ਡਿਪਰੈਸ਼ਨ ਚ ਨਾ ਲਿਜਾ। ਕੋਈ ਗੱਲ ਨਹੀਂ, ਜਿੱਥੇ ਦੋ ਖਾਂਦਾ ਸੀ ਇੱਕ ਖਾ ਲੈ, ਜਿੱਥੇ ਇੱਕ ਖਾਂਦਾ ਸੀ ਅੱਧੀ ਖਾ ਲੈ, ਪਰ ਅੰਦਰੋਂ ਸਟਰੋਂਗ ਰਹਿ ਵੀ ਆਪਾਂ ਹੋਰ ਬਣਾ ਲਾਂਗੇ। ਮਹਾਰਾਜ ਕਹਿੰਦੇ ਸਦਾ ਕੋਈ ਰਾਜਾ ਨਹੀਂ ਰਹਿੰਦਾ ਹੁੰਦਾ ਭਾਈ। ਆ ਦੇਖਿਆ ਕਿੰਨੇ ਰਾਜੇ ਹੋਏ, ਕਿੰਨੇ ਕਿਲੇ ਹੋਏ, ਅੱਜ ਕੱਲੇ ਕਿਲੇ ਨੇ, ਰਾਜੇ ਦੀਂਹਦੇ ਨੇ? ਹੁਣ ਜਿਹੜਾ ਸ਼ਬਦ ਆਪਾਂ ਪੜ੍ਹ ਰਹੇ ਸੀ, ਦੁੱਖ ਦਾਰੂ ਸੁਖ ਰੋਗ ਭਇਆ।